ਆਪੇ ਜਾਣੈ ਸਾਧ ਬਡਾਈ, ਨਾਨਕ ਸਾਧ ਪ੍ਰਭੂ ਬਨ ਆਈ। ਧੰਨ ਗੁਰੂ ਅਰਜਨ ਦੇਵ ਜੀ ਸ੍ਰੀ ਸੁਖਮਨੀ ਸਾਹਿਬ ਵਿੱਚ ਫਰਮਾਉਂਦੇ ਹਨ ਕਿ ਸਾਧੂ ਦੀ ਅਤੇ ਪਰਮਾਤਮਾ ਦੀ ਆਪਸ ਵਿੱਚ ਬਣ ਆਉਂਦੀ ਹੈ। ਸਾਧੂ ਦੀ ਕੀ ਮਹਿਮਾ ਹੈ, ਉਹ ਪਰਮਾਤਮਾ ਆਪ ਹੀ ਜਾਣਦਾ ਹੈ। ਦੋਹਾਂ ਦੀ ਇੱਕ ਦੂਜੇ ਨਾਲ ਪ੍ਰੀਤੀ ਹੈ। ਭਾਵ ਅਰਥ ਕਿ ਸਾਧੂ ਅਤੇ ਪਰਮਾਤਮਾ ਵਿੱਚ ਕੋਈ ਭੇਦ ਨਹੀਂ। ਸਾਧੂ ਸੰਤਾਂ ਦੀ ਉਪਮਾ ਪਰਮਾਤਮਾ ਦੀ ਉਪਮਾ ਹੈ, ਕਿਉਂਕਿ ਸਾਧੂ ਸੰਤ ਸਦੈਵ ਪਰਮਾਤਮਾ ਦੀ ਚਰਨ ਸ਼ਰਨ ਵਿੱਚ ਰਹਿੰਦੇ ਹਨ ਅਤੇ ਪ੍ਰਕਿਰਤੀ ਦੇ ਜ਼ਰਰੇ ਜ਼ਰਰੇ ਵਿੱਚ ਉਸ ਦੇ ਦਰਸ਼ਨ ਕਰਦੇ ਹਨ। ਜੈਸਾ ਕਿ ਭਗਤ ਨਾਮਦੇਵ ਜੀ ਦੀ ਪ੍ਰਭੂ ਪਰਮਾਤਮਾ ਨਾਲ ਬਣ ਆਈ ਸੀ। ਇੱਕ ਵਾਰ ਅੰਮ੍ਰਿਤ ਵੇਲੇ ਉੱਠ ਕੇ ਭਗਤ ਨਾਮਦੇਵ ਜੀ ਆਪਣੀ ਛੰਨ ਵਾਸਤੇ ਸਰਕੰਡਾ ਵੱਢਣ ਗਏ। ਜਦੋਂ ਵੱਢਣਾ ਸ਼ੁਰੂ ਕੀਤਾ ਤਾਂ ਉਸ ਸਰਕੰਡੇ ਉੱਤੇ ਜੋ ਤਰੇਲ ਦੇ ਤੁਪਕੇ ਪਏ ਸਨ, ਉਹ ਡਿੱਗਣੇ ਸ਼ੁਰੂ ਹੋ ਗਏ। ਭਗਤ ਜੀ ਨੇ ਸੋਚਿਆ ਕਿ ਸਰਕੰਡਾ ਰੋ ਰਿਹਾ ਹੈ ਅਤੇ ਉਸ ਦੇ ਅੱਥਰੂ ਕਿਰ ਰਹੇ ਹਨ। ਉਸ ਦੀ ਪੀੜਾ ਮਹਿਸੂਸ ਕਰਕੇ ਦਾਤੀ ਰੱਖ ਦਿੱਤੀ ਅਤੇ ਸਿਮਰਨ ਵਿੱਚ ਲੱਗ ਗਏ। ਸਰਕੰਡੇ ਦਾ ਖਿਆਲ ਹੀ ਛੱਡ ਦਿੱਤਾ। ਜਦੋਂ ਸੰਧਿਆ ਵੇਲੇ ਖਾਲੀ ਹੱਥ ਘਰ ਆਏ ਤਾਂ ਕੀ ਵੇਖਦੇ ਹਨ ਕਿ ਸਾਹਮਣੇ ਬਹੁਤੀ ਹੀ ਸੁੰਦਰ ਛੰਨ ਪਈ ਹੋਈ ਹੈ। ਬੜੇ ਅਚਰਜ ਹੋਏ। ਗੁਆਂਢਣ ਨੇ ਪੁੱਛਿਆ ਕਿ ਛੰਨ ਕਿਸ ਤੋਂ ਪਵਾਈ ਹੈ, ਅਸੀਂ ਵੀ ਪਵਾਉਣੀ ਹੈ, ਕਿੰਨੀ ਮਜ਼ਦੂਰੀ ਲੈਂਦਾ ਹੈ? ਤਾਂ ਨਾਮਦੇਵ ਜੀ, ਜਿਸ ਦੀ ਪਰਮਾਤਮਾ ਨਾਲ ਬਣ ਆਈ ਸੀ, ਕਹਿਣ ਲੱਗੇ, ਰੀ ਬਾਈ ਬੇਡੀ ਦੇਨ ਨ ਜਾਈ, ਦੇਖ ਬੇਡੀ ਰਹਿਓ ਸਮਾਈ, ਹਮਾਰਾ ਬੇਡੀ ਪ੍ਰਾਣ ਧਾਮ ਰਹਾਉ। ਬੇਡੀ ਪ੍ਰੀਤ ਮਜੂਰੀ ਮੰਗੈ, ਜੋ ਕੋ ਛਾਨ ਛਵਾਵੈ ਹੋ, ਲੋਕ ਕੁਟੰਬ ਸਭੂ ਤੇ ਤੋਰੈ, ਤੋ ਆਪਨ ਬੇਡੀ ਆਵੈ ਹੋ। ਇਸ ਤਰ੍ਹਾਂ ਪ੍ਰਭੂ ਤੇ ਪ੍ਰਭੂ ਦੇ ਪਿਆਰਿਆਂ ਵਿੱਚ ਕੋਈ ਭੇਦ ਨਹੀਂ ਰਹਿੰਦਾ।